Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ। ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ ਬੀਬੀਐਮਬੀ ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ, ਇਕੱਤੀ ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ ਇੱਕੀ ਮਈ ਤੱਕ ਤੁਸੀਂ ਕਿਵੇਂ ਕੱਟੋਗੇ ਡੇਢ ਪੌਣੇ ਦੋ ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੋਲੇ ਹੀ ਨਹੀਂ ਉਹ। ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਕਹਿੰਦੇ ਕੋਈ ਹੁੰਦਾ ਕੁਝ ਨਹੀਂ ਹੁੰਦਾ, ਬੀਬੀਐਮਬੀ ਸਾਡੇ ਬੰਦੇ ਬੈਠੇ ਆ, ਫਲਾਨਾ ਧਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ, ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਹੀਏ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, ਇੱਕ ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ ਪੰਤਾਲੀ ਸੌ ਕਿਊਸਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ ਅੱਠ ਆ ਕਹਿੰਦੇ ਅੱਠ ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜਿਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ, ਤੂੰ ਨੰਗਲ ਤੋਂ ਹੀ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਫਿਰ ਕਿਵੇਂ ਵਾਪਸ ਵੀ ਗਏ। ਅਸੀਂ ਕਿਹਾ ਇੱਕੀ ਮਈ ਨੂੰ ਵੈਸੇ ਹੀ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। ਬੀਬੀਐਮਬੀ ਕੋਰਟ 'ਚ ਗਈ ਹੈ। ਬੀਬੀਐਮਬੀ ਦਾ ਕੋਰਟ 'ਚ ਜਾਣ ਦਾ ਕੀ ਹੱਕ ਬਣਦਾ ਬਈ? ਬੀਬੀਐਮਬੀ ਸੱਠ ਪਰਸੈਂਟ ਹਿੱਸਾ ਤਾਂ ਸਾਡਾ ਹੈ, haryana ਤੁਹਾਡਾ ਪਾਣੀ ਦਾ। ਤੇ ਪਹਿਲਾਂ ਜਦੋਂ ਜਿਸ ਦਿਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੀ ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ ਇੱਕੀ ਤੋਂ ਬਾਈ ਪਰਸੈਂਟ ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, ਇੱਕੀ ਤੋਂ ਬਾਈ ਪਰਸੈਂਟ। ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਅਸੀਂ ਬਾਹਠ ਤੋਂ ਚੌਂਹਠ ਪਰਸੈਂਟ ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ। ਤੇ ਜੇ ਆਪਾਂ ਕਰੀਏ ਇਕੱਲੇ ਭਾਖੜਾ ਡੈਮ ਦਾ ਪਾਣੀ ਵਰਤਣ 'ਚ, ਤਾਂ ਪਹਿਲਾਂ ਕਦੇ ਸੱਤਰ ਛਿਹੱਤਰ ਪਰਸੈਂਟ ਤੋਂ ਵਧਿਆ ਨਹੀਂ ਸੀਗਾ, ਸੱਤਰ ਤੋਂ ਛਿਹੱਤਰ ਪਰਸੈਂਟ 'ਚ ਹੀ ਰਹਿੰਦਾ ਸੀ। ਇਸ ਵਾਰ ਪਹਿਲੀ ਵਾਰ ਹੋਇਆ ਕਿ ਅਸੀਂ ਇੱਕੀ ਮਈ ਤੱਕ ਇਹ ਹਿਸਾਬ ਕਿਤਾਬ ਹੁੰਦਾ ਹੈ, ਇੱਕੀ ਮਈ ਤੋਂ ਇੱਕੀ ਮਈ ਤੱਕ ਹਿਸਾਬ ਹੁੰਦਾ ਪਾਣੀਆਂ ਦਾ। ਹਰਿਆਣੇ ਨੂੰ ਕਿੰਨਾ ਦੇਣਾ ਹੈ, ਇੱਕੀ ਮਈ ਤੋਂ ਅਗਲੇ ਇੱਕੀ ਮਈ ਤੱਕ ਦਾ ਕੋਟਾ ਨਿਰਧਾਰਤ ਹੈ, ਉਹਨਾਂ ਨੂੰ ਸਾਲ ਵਾਸਤੇ ਦੇ ਦੇਣਾ ਹੈ। ਏਦਾਂ ਹੀ ਰਾਜਸਥਾਨ ਦਾ, ਏਦਾਂ ਹੀ ਪੰਜਾਬ ਦਾ। ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਪੰਜਾਬ ਨੇ ਕਦੇ ਵੀ, ਮੈਂ ਪੱਚੀ ਸਾਲਾਂ ਦਾ ਅੰਕੜਾ ਕੱਢਿਆ ਹੋਇਆ, ਕਦੇ ਵੀ ਸੱਤਰ ਤੋਂ ਛਿਹੱਤਰ ਪਰਸੈਂਟ ਤੋਂ ਵੱਧ ਪਾਣੀ ਨਹੀਂ ਵਰਤਿਆ। haryana ਕਦੇ ਵੀ ਸੌ ਪਰਸੈਂਟ ਤੋਂ ਘਟਿਆ ਨਹੀਂ, ਇੱਕ ਵਾਰੀ ਨੜਿੰਨਵੇਂ ਪਰਸੈਂਟ ਤੇ ਆਇਆ ਸੀ ਬਸ, ਇੱਕ ਸੌ ਚਾਰ, ਇੱਕ ਸੌ ਪੰਜ, ਇੱਕ ਸੌ ਦਸ, ਇੱਕ ਸੌ ਸਤਾਰਾਂ ਪਰਸੈਂਟ। ਤਾਂ ਆਪਣਾ ਜਿਹੜਾ ਪਾਣੀ ਹੈ ਉਹ ਉਹਨਾਂ ਨੂੰ ਦੇ ਦਿੰਦੇ ਸੀ, ਆਪਸ ਚ ਰਲੇ ਮਿਲੇ ਸੀ। ਇਸ ਵਾਰ ਪੰਜਾਬ ਨੇ ਪਹਿਲੀ ਵਾਰ ਚੁਰਾਨਵੇਂ ਤੋਂ ਪਚਾਨਵੇਂ ਪਰਸੈਂਟ ਪਾਣੀ ਭਾਖੜਾ ਦਾ ਆਪਾਂ ਨੇ ਵਰਤਿਆ ਜੀ। ਹਜੇ ਵੀ ਆਪਾਂ ਪੰਜ ਛੇ ਪਰਸੈਂਟ ਘੱਟ ਆ, ਆਪਾਂ ਆਪਣਾ ਹੱਕ ਹੀ ਵਰਤ ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ। ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ B B M B ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ, ਇਕੱਤੀ ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ ਇੱਕੀ ਮਈ ਤੱਕ ਤੁਸੀਂ ਕਿਵੇਂ ਕੱਟੋਗੇ ਡੇਢ ਪੌਣੇ ਦੋ ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੋਲੇ ਹੀ ਨਹੀਂ ਉਹ। ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਕਹਿੰਦੇ ਕੋਈ ਹੁੰਦਾ ਕੁਛ ਨਹੀਂ ਹੁੰਦਾ, ਬੀਬੀਐਮਬੀ ਸਾਡੇ ਬੰਦੇ ਬੈਠੇ ਆ ਫਲਾਨਾ ਧਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਿਹਾ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਨਹੀਂ, ਪੀਣ ਵਾਸਤੇ ਤਾਂ ਕਰੋ ਜੀ ਕੁਛ ਨਾ ਕੁਛ, ਪੀਣ ਵਾਲਾ ਤਾਂ ਚਲੋ ਜੀ, ਫਿਰ ਵੀ ਚਲੋ ਭਾਈ ਕਨ੍ਹਈਆ ਜੀ ਦੇ ਵਾਰਸਾਂ, ਪੀਣ ਵਾਲੇ ਪਾਣੀ ਵਾਸਤੇ ਚਲੋ ਅਸੀਂ ਕਿਹਾ ਵੀ ਤੁਹਾਡੀ ਆਬਾਦੀ ਮੁਤਾਬਕ ਤੁਹਾਨੂੰ ਸੋਲਾਂ ਸਤਾਰਾਂ ਸੌ ਕਿਊਸਕ ਬਣਦਾ। ਉਹ ਕਹਿੰਦੇ ਡੰਗਰਾਂ ਦਾ ਵੀ ਕਰਕੇ ਜਾਂ ਕੋਈ ਲਾਸ ਲੂਸ ਪਾ ਕੇ, ਅਸੀਂ ਕਿਹਾ ਚਲੋ ਜਿੰਨਾ ਤੁਹਾਡਾ ਬਣ ਪੀਣ ਵਾਸਤੇ ਸਰਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਫਿਰ ਮਾਰਚ ਉਹਨਾਂ ਦਾ ਵਧੀਆ, ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, ਇੱਕ ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ ਪੰਤਾਲੀ ਸੌ ਕਿਊਸਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ ਅੱਠ ਆ ਕਹਿੰਦੇ ਅੱਠ ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜੀ ਇਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ, ਤੂੰ ਨੰਗਲ ਤੋਂ ਹੀ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਫਿਰ ਕਿਵੇਂ ਵਾਪਸ ਵੀ ਗਏ। ਅਸੀਂ ਕਿਹਾ ਇੱਕੀ ਮਈ ਨੂੰ ਵੈਸੇ ਹੀ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। ਬੀਬੀਐਮਬੀ ਕੋਰਟ 'ਚ ਗਈ ਹੈ। ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਹੱਕ ਬਣਦਾ ਬਈ? ਬੀਬੀਐਮਬੀ ਸੱਠ ਪਰਸੈਂਟ ਹਿੱਸਾ ਤਾਂ ਸਾਡਾ ਹੈ। haryana ਜਾਂਦਾ ਚਲ ਮੈਂ ਮੰਨ ਲੈਂਦਾ ਵੀ ਇੱਕ ਪਾਰਟੀ ਹੈ, ਉਹ ਕਹਿੰਦੀ ਸਾਨੂੰ ਪਾਣੀ ਦਿਓ। ਬੀਬੀਐਮਬੀ ਕਹਿ ਰਹੀ ਹੈ, ਬੀਬੀਐਮਬੀ ਦਾ ਸਗੋਂ ਸਾਨੂੰ ਬਚਾਉਣਾ ਚਾਹੀਦਾ ਵੀ ਨਹੀਂ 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 ਇਹ ਇਹਨਾਂ ਦਾ ਬਣਦਾ। ਤੇ ਜਿਹੜਾ ਕੋਰਟ ਦੇ ਵਿੱਚ ਵਕੀਲ ਕੀਤਾ ਉਹਦਾ ਸੱਠ ਪਰਸੈਂਟ ਫੀਸ ਕਹਿੰਦੇ ਪੰਜਾਬ ਦੇਊਗਾ। ਕਿਉਂ ਦੇਈਏ ਅਸੀਂ ਫੀਸ? ਆਪਦੇ ਵਿਰੋਧੀ ਵਕੀਲ ਕਰਾਂਗੇ ਅਸੀਂ ਆਪਣੇ ਵਿਰੋਧੀ। ਮਤਲਬ ਇੱਦਾਂ ਘਰ ਦੇ ਰਾਜ ਬਣਾ ਰੱਖਿਆ ਸੀ ਇਹਨਾਂ ਨੇ। ਸੋ ਇੱਕੀ ਮਈ ਤੱਕ ਆਪਾਂ ਉੱਥੇ ਰਾਖੀ ਕੀਤੀ ਨੱਕੇ ਦੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ। ਹੁਣ ਉਹਨਾਂ ਦਾ ਜਿੰਨਾ ਬਣਦਾ ਉਹ ਦਿੰਨੇ ਆ। ਕਈ ਲਿਖੀ ਜਾਂਦੇ ਕੋਈ ਸੋਸ਼ਲ ਮੀਡੀਆ ਤੇ, ਦੇਖ ਲਓ ਜੀ ਉਹ ਤਾਂ ਫਿਰ ਲੈ ਗਏ ਪਾਣੀ। ਬਈ ਇੱਕੀ ਮਈ ਤੱਕ ਹੈ, ਇੱਕੀ ਮਈ ਤੱਕ ਉਹ ਵਾਧੂ ਪਾਣੀ ਮੰਗਦੇ ਸੀ, ਅਸੀਂ ਨਹੀਂ ਦਿੱਤਾ। ਹੁਣ ਉਹ ਆਪ ਮੰਨ ਗਏ ਕਿ ਹਾਂ ਇੱਕੀ ਮਈ ਤੋਂ ਬਾਅਦ ਸਾਨੂੰ ਮਿਲ ਹੀ ਜਾਂਦਾ, ਠੀਕ ਹੈ ਨਾ। ਸੋ ਨਹਿਰੀ ਪਾਣੀ ਜਿਹੜਾ ਉਹ।